ਸਵਾਗਤ ਆ ਤੁਹਾਡਾ ਆਪਣੇ ਪੇਜ JALLI_YOUTUBER ਤੇ। ਸਾਰੇ ਵਧੀਆ ਹੋਵੋਗੇ ਮਿੱਤਰੋ। ਅੱਜ ਆਪਾਂ ਦਿਨ ਦੀ ਸ਼ੁਰੂਆਤ ਆਪਣੇ ਕੰਮ ਧੰਦੇ ਤੋਂ ਕਰਦੇ ਹਾਂ। ਖੇਤ ਆ ਬਾਹੁਣੇ ਆਗੇ। ਆ ਖਾਲ ਜਿਹਦੇ ਲਵੇ ਖੱਬਲ ਖੁੱਬਲ ਜੇ ਬਾਹਲੇ ਹੋ ਰਹੇ ਨੇ ਮਿੱਤਰੋ, ਇਹ ਬਾਹ ਕੇ ਦੁਬਾਰੇ ਪਾਵਾਂਗੇ ਖਾਲੀ ਜੀ। ਆਪਾਂ ਲਵਾਉਣਾ ਇਹ ਚ ਕੰਪਿਊਟਰ ਕਰਾ ਸਾਰੇ ਵਾਹਨ ਚ, ਤਾਂ ਕਰਕੇ ਫਿਰ ਲੋਟ ਨਹੀਂ ਆਉਂਦਾ ਹੈਗਾ ਸਿਸਟਮ। ਹੁਣ ਇੱਥੋਂ ਪਾਣੀ ਪੈ ਜਾਂਦਾ ਹੈਗਾ, ਉਹ ਗਿੱਲਾ ਹੋ ਜਾਂਦਾ ਹੈਗਾ, ਫਿਰ ਇੱਧਰਲਾ ਕੰਮ ਵੀ ਸਾਡਾ ਲੇਟ ਹੋਈ ਜਾਂਦਾ। ਤਾਂ ਕਰਕੇ ਇਹਨੂੰ ਫਿਰ ਆਪਾਂ ਇੱਕ ਵਾਰੀ ਬਾਹ ਕੇ ਸਮਾਰ ਕੇ ਗੱਲ ਬਣਾ ਦਾਂਗੇ, ਦਿਖਾਉਣੇ ਆ ਤੁਹਾਨੂੰ। ਫਿਰ ਬਾਹ ਕੇ ਦੁਬਾਰੇ ਪਾਵਾਂਗੇ ਖਾਲ। ਦੇਖੋ ਆਰੇ ਫਸਲ ਦੇ ਨਾਲ ਹੋ ਰਿਹਾ ਉਰੇ। ਗੇੜਾ ਲਾਤਾ ਸੀਗਾ ਆਪਾਂ ਨੇ ਉਰੇ ਇੱਕ ਵਾਰੀ, ਹੁਣ ਘੜ ਕਢਾਈ ਕਰਕੇ ਉਰੇ ਮਿੱਟੀ ਲਾ ਦਾਂਗੇ, ਖਾਲ ਪਾ ਦਾਂਗੇ, ਪੱਕਾ ਕੰਮ ਹੋ ਜਾਊਗਾ। ਘੜਦੀ ਇਹਨੂੰ ਫਿਰ ਘੜ ਕੇ ਗੱਲ ਬਣ ਜੂਗੀ ਇਹਦੀ। ਆਹ ਕੁੱਪਾਂ ਐ ਤੋਂ ਉੱਡ ਗਈਆਂ ਸੀ ਬਈ, ਤਰਪਾਲਾਂ ਹੀ ਆਪਣੀਆਂ, ਉਦੋਂ ਤੁਹਾਨੂੰ ਦਿਖਾਈ ਸੀ, ਢਕੇ ਸੀ। ਹੁਣ ਦੁਬਾਰੇ ਬਿੱਡ ਲਾ ਰੱਖਿਆ ਹੈਗਾ, ਤੁਹਾਨੂੰ ਦਿਖਾਉਣਾ ਭੁੱਲ ਗਏ ਪਹਿਲਾਂ। ਇਹਦਾ ਉੱਡ ਗਏ ਤਰਪਾਲਾਂ ਆਈਆਂ, ਉਹ ਉੱਥੇ ਆਪਣੇ ਘਰ ਲਈ ਫਿਰਦੀਆਂ ਸੀ।
ਬਹੁਤ ਮੁਸ਼ਕਲ ਨਾਲ ਕੀਤਾ ਅੱਜ, ਸਾਰਾ ਦਿਨ ਲੱਗ ਗਿਆ ਓਏ ਤੇਰੇ ਕੋਲ ਪਏ ਤੇ।
ਹੋਰ ਯਾਰ, ਆ ਹੁਣ ਇਹਦਾ ਪੱਕਾ ਕੰਮ ਕਰਿਆ। ਹੁਣ ਦੇਖੋ, ਹੁਣ ਦੱਸਿਓ ਵੀ ਉੱਡਣਗੀਆਂ ਤਾਂ ਉੱਡਦੀਆਂ ਨਹੀਂ ਦੁਬਾਰੇ।
ਇਹਨੇ ਰੀ ਆਏ ਤੋਂ ਪਤਾ ਲੱਗੂਗਾ ਉੱਡਦੀਆਂ ਨੇ ਕਹਿਣਾ।
ਕਮੈਂਟਾਂ 'ਚ, ਕਮੈਂਟਾਂ 'ਚ ਹੈ।
ਨਹੀਂ, ਰੀ ਆਏ ਤੋਂ ਪਤਾ ਲੱਗੂ ਉੱਡਦੀ ਨੇ ਕਹਿਣਾ, ਕਿਤੇ ਉਹ ਜਾਣਾ ਗੜਦੀ।
ਸਹੀ ਗੱਲ ਹੈ। ਹੈਂ ਆਹ ਸਿਆਣੇ ਬੰਦੇ ਨੇ ਬਣਵਾਈ ਦੀ ਵੀ ਇੱਕ
ਜਾਣਗੇ ਕੁੱਪ ਜੀ ਚੋਂ। ਹਾਂ, ਕਹਿੰਦੇ ਹਰੇ ਲੋਟ ਆ ਕਹਿੰਦੇ।
ਜਿਹੜਾ ਆਪਣੇ ਪਹਿਲਾਂ ਵੀ ਜਿਹੜੀ ਆਪਣੇ ਪਹਿਲੇ ਵੀਡੀਓ ਬਣਾਈ ਸੀ ਵੀ ਤੁਸੀਂ ਸੰਪਰਕ ਕਰੋ, ਥੋੜੀ ਗਲਤੀ ਹੋ ਗਈ।
ਹਾਏ ਲੋਟ ਨਹੀਂ ਆਇਆ। ਹਾਂ, ਗਲਤੀ ਨਾਲ ਕਿਹਾ ਗਿਆ ਹੈ।
ਪੇਗ ਲਾ ਲਿਆ ਜੀ ਉਹਨੇ।
ਹੈਂ,
ਕਹਿੰਦੇ ਬੰਨਣਾ ਇਹਨੇ, ਪੇਗ ਲਾ ਲਿਆ।
ਸਹੀ ਹੈ। ਲੈ ਓਏ।
ਦੇਖੋ ਜੀ, ਬਲੌਗਰ ਸਾਹਿਬ ਕੰਮ ਕਰਦੇ ਹੋਏ। ਇਹਨਾਂ ਨੇ ਕੁੱਪਣੀ ਲੋਟ ਆ ਰਹੇ, ਬਹੁਤ ਟਾਈਮ ਹੋ ਗਿਆ।
ਹੈਂ
ਭਿੱਜ ਕੇ ਲੋਟ ਕਰਦੇ ਨੇ।
ਬਹੁਤ ਟਾਈਮ ਹੋ ਗਿਆ ਮੈਂ ਇਹਨਾਂ ਨੇ ਕੁੱਪਣੀ ਲੋਟ ਆ ਰਹੇ, ਕਦੇ ਕੁਛ ਉੱਡ ਜਾਂਦਾ, ਕਦੇ ਕੁਛ ਉੱਡ ਜਾਂਦਾ। ਹੈ ਮਿਲੇ ਓਏ, ਤੀਏ ਤੀਏ ਕਹਿੰਦੇ ਨੂੰ ਕੁੱਪ ਦੇ ਉੱਤੇ ਖੜੇ ਹੁੰਦੇ ਹੋ, ਨਾਲੇ ਫੋਨ ਕਰਦਾ ਨਾ ਵੀ ਆ ਜਾ ਕੁੱਪ ਤੇ।
ਹੈਂ ਆ ਪੂਰੀ। ਹਾਂ, ਕਿੱਥੇ ਆ ਕਹਿੰਦੇ ਕੁੱਪ ਤੇ,
ਕੁੱਪ ਤੇ ਬਸ ਗੱਲ ਇੱਕ ਆ ਗਈ, ਜਿੰਨਾ ਟਾਈਮ ਤੂੜੀ ਵਿਕਦੀ ਨਹੀਂ ਕੁੱਪ ਦੀ ਰਹਾਂਗੇ ਗਏ।
ਜਿੰਨਾ ਚਿਰ ਇਹ ਵਿਕਦੇ ਨਹੀਂ ਹੈਗੇ ਕਦੇ।
ਹਾਂ,
ਆ ਜਾ ਉਹਨੂੰ ਫਿਰ ਦਿਖਾ ਕੁੱਪ ਫਿਰ। ਹੁਣ ਤਾਂ ਨਹੀਂ ਖੁੱਲਦੇ ਜੀ।
ਹੁਣ ਚਾਂਸ ਤਾਂ ਹੈ ਨਹੀਂ ਕੋਈ। ਦੇਖ, ਦਿਹਾੜੀਆਂ ਦੋ ਦੋ ਲੱਗ ਗਈਆਂ ਇਹ ਤੇ।
ਦੱਸੋ ਮਿੱਤਰੋ, ਦੋ ਤਾਂ ਜਿਹੜੀਆਂ ਹੁਣ ਲੱਗੇ, ਜਿਹੜੀਆਂ ਮਗਰ ਪੂਰੇ ਹੱਥ ਅੰਦਰ ਕੇ ਖੱਪੇ ਉਹ ਅੱਗ ਤੇ ਆ, ਉਹ ਲੱਗ ਰਹੇ ਆ
ਹਾਂ, ਉਹ ਦੇਖ ਬੋਰੀਆਂ ਦੀਦੀਆਂ ਨੇ, 2-2 ਫੁੱਟ ਦੇ ਧਰੀ ਹੋਈ ਨੇ ਬੋਰੀਆਂ ਸਾਰੇ।
2 ਫੁੱਟ ਤੋਂ। ਉਹਦੇ ਜਾਲ ਦਿਖਾ ਦੇ ਉੱਥੇ ਜ਼ੂਮ ਕਰਕੇ, ਜਾਲ ਬੰਨਿਆ ਪਿਆ ਯਾਰ ਤਾਰਾਂ ਦਾ, ਜਿਵੇਂ ਗ੍ਰਿਡ ਚ ਹੁੰਦੇ ਨਾ ਰੱਸੀਆਂ ਐ
ਜਾਲ ਵੀ ਬਹੁਤ ਤਕੜਾ ਬਈ, ਪੂਰੇ ਗ੍ਰਿਡ ਬਣਾਇਆ ਪਿਆ। ਦੇਖ, ਖਤਰਾ ਵੀ ਲਿਖਦੇ ਹੋਣੇ ਤੇ ਖਤਰਾ ਵੀ ਲਵੇ ਹੁਣ ਤੋਂ।
ਖਤਰਾ ਲਿਖ ਦਾਂਗੇ।
ਔਰ ਹੁਣ ਪੂਰੀ ਫੁੱਲ ਬਣ ਗਈ।
ਗੱਲ ਬਣ ਗਈ ਨਾ, ਓਕੇ ਬਣ ਗਈ। ਹੁਣ ਚੱਲਦੇ ਆਪਾਂ ਉੱਥੇ ਮੁੰਡਿਓ, ਜਿੱਥੇ ਤੜਕੇ ਉਹ ਕਰਦੇ ਸੀਗੇ, ਖੱਬਲ ਜਿਹਾ ਕਢਿਆ ਸੀ ਆਪਾਂ ਨੇ, ਉੱਥੇ ਪਾਉਣੇ ਵੱਟ ਦੁਬਾਰੇ ਜਾ ਕੇ।
ਹੁਣ ਆਪਾਂ ਗਾਹਾਂ ਖੇਤੀ ਦਾ ਕੰਮ ਸ਼ੁਰੂ ਕਰ ਰਹੇ ਹਾਂ, ਇੱਧਰਲਾ ਨਿਬੜ ਗਿਆ।
ਪਹਿਲਾਂ ਤਾਂ ਇਸੇ ਲਹੂ ਪੀ ਰੱਖਿਆ ਸੀਗਾ ਇਹਦਾ, ਕਹਿੰਦੇ ਸਿਉਣੇ ਤੋਂ ਬਾਅਦ ਸਾਂਭ ਕੇ ਰੱਖਣੀ ਪੈਂਦੀ ਤੂੜੀ, ਹਨਾ।
ਔਰ ਨਾ ਹਾਂ ਵੀ ਖਬਰਾਂ ਰੇਟ ਆ ਜੇ, ਰੇਟ ਆ ਜੇ। ਹੈਂ।
ਰੇਟ ਆ ਜੀ, ਰੇਟ ਸਿਉਣੇ ਦਾ ਭਾ ਹੁਣ ਮੰਦਾ ਚੱਲੀ ਜਾਂਦਾ।
ਹਾਂ।
ਵੱਟ ਪਾਤੀ, ਬੰਦਾ ਬਿਠਾ ਲਿਆ ਆਪਾਂ ਨੇ ਜਿੰਦਰੇ ਤੇ। ਇੱਧਰ ਰੱਖਾਂ। ਲੋ ਮਿੱਤਰੋ, ਟਰੈਕਟਰ ਦਾ ਕੰਮ ਕਰਤਾ ਆਪਾਂ ਨੇ ਓਕੇ। ਜੇ ਆਪਣੀ ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਜ਼ਰੂਰ ਕਰਿਓ, ਆਪਣੇ ਪੇਜ ਨੂੰ ਕਰ ਲਓ ਫੋਲੋ। ਓਕੇ ਮਿੱਤਰੋ।